ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ ਦੇ ਵੱਲੋਂ ਸਕੂਲ ਦੇ ਬੱਚਿਆਂ ਦੇ ਲਈ ਸਕੂਲ ਵਿੱਚ ਹੀ ਇੱਕ ਨਾਈਟ ਸਟੇ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਸਕੂਲ ਦੇ ਪਹਿਲੀ ਤੇ ਦੂਜੀ ਜਮਾਤ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ। ਇਸ ਕੈਂਪ ਦੇ ਵਿੱਚ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਕਰਵਾਈਆਂ ਗਈਆਂ। ਇਸ ਕੈਂਪ ਸੰਬੰਧੀ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਕੈਂਪ ਦਾ ਮਹੱਤਵ ਬੱਚਿਆਂ ਨੂੰ ਆਤਮ ਨਿਰਭਰ ਬਣਾਉਣਾ ਹੈ। ਇਸ ਵਿੱਚ ਬੱਚਿਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ ਕਿ ਆਪਣੇ ਮਾਤਾ-ਪਿਤਾ ਤੋਂ ਬਗੈਰ ਵੀ ਉਹ ਘਰ ਤੋਂ ਬਾਹਰ ਇਕੱਲੇ ਕਿਸ ਤਰ੍ਹਾਂ ਰਹਿ ਸਕਦੇ ਨੇ। ਇਸ ਵਿੱਚ ਹੋਰ ਵੀ ਕਈ ਅਹਿਮ ਜਾਣਕਾਰੀਆਂ ਬੱਚਿਆਂ ਨੂੰ ਦਿੱਤੀਆਂ ਗਈਆਂ। ਜਾਣਕਾਰੀ ਦਿੰਦੇ ਹੋਏ ਡਾਕਟਰ ਪੂਨਮ ਸ਼ਰਮਾ ਨੇ ਦੱਸਿਆ ਕਿ ਬੱਚਿਆਂ ਨੂੰ ਸੂਰਜ ਨਿਕਲਣ ਤੇ ਛਿਪਣ ਸੰਬੰਧੀ ਵੀ ਜਾਣਕਾਰੀ ਦਿੱਤੀ ਗਈ। ਪ੍ਰਿੰਸੀਪਲ ਪੂਨਮ ਸ਼ਰਮਾ ਨੇ ਦੱਸਿਆ ਕਿ ਸਾਡਾ ਇਹ ਪਹਿਲਾ ਕੈਂਪ ਹੈ, ਜਿਸ ਦਾ ਸਾਨੂੰ ਤਜਰਬਾ ਬਹੁਤ ਸਹੀ ਲੱਗਿਆ ਅਤੇ ਬੱਚਿਆਂ ਵੱਲੋਂ ਬਹੁਤ ਆਨੰਦ ਮਾਣਿਆ ਗਿਆ। ਆਉਣ ਵਾਲੇ ਦਿਨਾਂ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਲੱਗਦੇ ਰਹਿਣਗੇ ਅਤੇ ਅਸੀਂ ਮਾਪਿਆਂ ਨੂੰ ਅਪੀਲ ਕਰਦੇ ਹਾਂ ਕਿ ਜਦੋਂ ਵੀ ਇਸ ਤਰ੍ਹਾਂ ਦੇ ਕੈਂਪ ਲੱਗਣ ਤਾਂ ਉਹ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਕੈਂਪ ਵਿੱਚ ਭੇਜਣ।
My name is Babandeep Kaur. ਮੈਂ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਐਜ਼ ਅ ਟੀਚਰ ਜੌਬ ਕਰਦੀ ਪਈ ਹਾਂ ਔਰ ਮੈਂ ਐਜ਼ ਅ ਮਦਰ ਆਪਣੇ ਬੇਟੇ ਨੂੰ ਇੱਥੇ ਨਾਈਟ ਆਊਟ ਲਈ ਲੈ ਕੇ ਆਈ ਹਾਂ। ਸਾਡੇ ਸਕੂਲ ਨੇ ਨਾਈਟ ਆਊਟ ਲਈ ਕੈਂਪ ਆਰਗੇਨਾਈਜ਼ ਕੀਤਾ ਸੀ, ਜਿਹਦੇ ਵਿੱਚ ਕਿ ਬੱਚੇ ਵਿਦਆਊਟ ਪੇਰੈਂਟਸ ਇੱਥੇ ਨਾਈਟ ਰਹਿਣਗੇ ਔਰ ਉਹਨਾਂ ਨੂੰ ਪਤਾ ਚੱਲਦਾ ਕਿ ਬਾਈ ਵਿਦਆਊਟ ਪੇਰੈਂਟਸ ਅਸੀਂ ਕਿੱਦਾਂ ਰਹਿ ਸਕਦੇ ਹਾਂ ਔਰ ਉਹ ਕਿਵੇਂ ਫੀਲ ਕਰਦੇ ਨੇ। ਈਵਨ ਕਿ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਉਹ ਬਿਨਾਂ ਪੇਰੈਂਟਸ ਤੋਂ ਮੇਬੀ ਸ਼ਾਇਦ ਬਹੁਤ ਖੁਸ਼ ਨੇ ਔਰ ਮੇਰਾ ਬੇਟਾ ਵੀ ਬਹੁਤ ਖੁਸ਼ ਹੈ, ਕਿਉਂਕਿ ਸਕੂਲ ਦੇ ਵਿੱਚ ਇੱਕ ਤਾਂ ਉਹ ਫਰੈਂਡਸ ਦੇ ਨਾਲ ਮਿਕਸ ਅਪ ਕਿੱਦਾਂ ਹੁੰਦੇ ਆ, ਉਹ ਪਤਾ ਚੱਲਦਾ ਔਰ ਬੱਚਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਵਾਈਆਂ ਗਈਆਂ ਨੇ, ਜਿਵੇਂ ਕਿ ਪਿੱਲੋ ਥਰੋ ਕਰਦੇ ਨੇ, ਠੀਕ ਆ, ਔਰ ਮਿਊਜ਼ੀਕਲ ਚੇਅਰ, ਐਂਡ ਉਹਨਾਂ ਨੂੰ ਦੱਸਿਆ ਗਿਆ ਕਿ ਸਨਰਾਈਜ਼ ਔਰ ਸਨਸੈਟ ਦਾ ਜਿਹੜਾ ਸੀਨ ਆ, ਉਹ ਕਿੱਦਾਂ ਹੁੰਦਾ, ਡਾਇਰੈਕਸ਼ਨਸ ਬਾਰੇ ਦੱਸਿਆ ਗਿਆ ਗਾ। ਔਰ ਸਾਡੇ ਸਕੂਲ ਦੇ ਵਿੱਚ ਬੱਚਿਆਂ ਦੀ ਕਲਾਸਿਸ ਦੇ ਹਿਸਾਬ ਨਾਲ ਬਹੁਤ ਸਟੂਡੈਂਟਸ ਨੇ, ਹਨਾ, ਬਟ ਕੀ ਆ ਕਿ ਪੇਰੈਂਟਸ ਵੀ ਡਰਦੇ ਨੇ, ਮੇਬੀ ਸ਼ਾਇਦ ਉਹਨਾਂ ਨੂੰ ਮੋਟੀਵੇਟ ਵੀ ਨਹੀਂ ਹੈਗੇ ਇਸ ਦੇ ਰਿਲੇਟਡ ਕਿ ਹਾਂ, ਸਾਨੂੰ ਬੱਚਿਆਂ ਨੂੰ ਅਸੀਂ ਆਪਣੇ ਇਕੱਲਾ ਕਿੱਦਾਂ ਰੱਖਾਂਗੇ ਜਾਂ ਸਕੂਲ ਕਿਵੇਂ ਰੱਖੂਗਾ, ਪਤਾ ਨਹੀਂ ਹੈਗਾ। ਬਟ ਐਜ਼ ਜਿੱਦਾਂ ਮੈਂ ਹੁਣ ਦੇਖਿਆ, ਐਕਸਪੀਰੀਅੰਸ ਕੀਤਾ ਕਿ ਬਹੁਤ ਵਧੀਆ, ਕਿ ਸਾਰੇ ਬੱਚੇ ਬਹੁਤ ਖੁਸ਼ ਨੇ। ਤਾਂ ਮੈਂ ਇਹ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਕੱਲਾ ਇੱਕ ਦਿਨ ਲਈ ਜਾਂ ਇੱਕ ਨਾਈਟ ਲਈ ਆਪਾਂ ਨੂੰ ਛੱਡਣਾ ਬਹੁਤ ਜ਼ਰੂਰੀ ਹੈ, ਤਾਂ ਕਿ ਆਪਾਂ ਨੂੰ ਬੱਚੇ ਵੀ ਸਿੱਖ ਸਕਣ ਕਿ ਅਸੀਂ ਆਪਣੇ ਫਰੈਂਡਸ ਨਾਲ ਕਿਵੇਂ ਰਹਿਣਾ ਔਰ ਟੀਚਰਸ ਦੇ ਨਾਲ ਕਿਵੇਂ ਰਹਿਣਾ ਤੇ ਉਹ ਕਿਵੇਂ ਮਤਲਬ ਆਪਣੀ ਲਾਈਫ ਨੂੰ ਕਿਵੇਂ ਅੱਗੇ ਲੈ ਕੇ ਜਾ ਸਕਣ। Thank you.
Friends, how's you?
Fine, ma'am.
What's your name?
My name is Abhiraj Singh.
Okay, in which class you study?
In first class.
First class. So, Abhiraj, you are staying for the whole night here.
Yes, ma'am.
How you are feeling?
Feeling good.
Feeling good?
Yes.
You are enjoying?
Yes, ma'am.
Okay, your friends are here with you?
Yes, ma'am.
How many friends?
Three.
Okay, can you tell me the activities that you did today?
Playing and dancing and music.
Okay, so you were enjoying the music?
Yes, ma'am.
So you dancing also?
Yes, ma'am.
So did you play any games?
Yes, ma'am.
Which game?
Ma'am, programme ਰੱਖ ਰਹੇ ਹੋ ਰਾਤ ਦਾ, ਕੀ ਹੈ ਪ੍ਰੋਗਰਾਮ ਦਾ?
ਅੱਜ ਸਾਡਾ ਓਵਰਨਾਈਟ ਕੈਂਪ ਹੈਗਾ ਫਸਟ ਤੇ ਸੈਕਿੰਡ ਕਲਾਸ ਦੇ ਲਈ ਔਰ ਜਿਹੜਾ ਸਾਡਾ ਏਮ ਹੈ ਓਵਰਨਾਈਟ ਕੈਂਪ ਰੱਖਣ ਦਾ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਸਾਡੇ ਬੱਚੇ ਜਿਹੜੇ ਹੈਗੇ ਫਸਟ ਸੈਕਿੰਡ ਕਲਾਸ ਵਾਲੇ, ਤੇ ਉਹਨਾਂ ਨੂੰ ਸੈਲਫ ਰਿਲਾਇੰਟ ਬਣਾਉਣਾ। ਇਸ ਤਰੀਕੇ ਦੇ ਨਾਲ ਉਹ ਦੇਖ ਰਹੇ ਹੈਗੇ ਕਿ ਉਹਨਾਂ ਨੇ ਕਿਵੇਂ ਸੋਸ਼ਲ ਇੱਕ ਐਨਵਾਇਰਮੈਂਟ ਦੇ ਵਿੱਚ, ਇੱਕ ਨਵੀਂ ਸਿਚੁਏਸ਼ਨ ਦੇ ਵਿੱਚ ਕਿਵੇਂ ਐਡਜਸਟ ਕਰਨਾ ਹੈਗਾ। ਇਸੇ ਚੀਜ਼ ਦੇ ਨਾਲ ਨਾਲ ਉਹ ਬੱਚੇ ਅੱਜ ਟੀਮ ਵਰਕ, ਕੋਆਰਡੀਨੇਸ਼ਨ, ਠੀਕ ਹੈ, ਇਕੱਠੇ ਬੈਠ ਕੇ ਖਾਣਾ ਕਿਵੇਂ ਹੈਗਾ, ਅੱਜ ਸਾਰਿਆਂ ਨੇ ਇਕੱਠੇ ਸਰਕਲ ਬਣਾ ਕੇ ਬੈਠ ਕੇ ਖਾਣਾ ਖਾਇਆ ਹੈਗਾ। ਤੇ ਇਹ ਸਾਰੀਆਂ ਚੀਜ਼ਾਂ ਅਸੀਂ ਉਹਨਾਂ ਨੂੰ ਸਿਖਾਉਂਦੇ ਪਏ ਹੈਗੇ ਆ ਤਾਂ ਕਿ ਜਿਹੜੀਆਂ ਇਹ ਚੀਜ਼ਾਂ ਹੈਗੀਆਂ, ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਕਿਤੇ ਵੀ ਪ੍ਰੋਬਲਮ ਨਾ ਆਵੇ। ਔਰ ਜਿੰਨੇ ਵੀ ਸਾਡੇ ਇਹ ਬੱਚੇ ਹੈਗੇ ਆ ਜੇ, ਉਹਨਾਂ ਨੂੰ ਆਉਣ ਵਾਲੇ ਟਾਈਮ 'ਚ ਕਿਤੇ ਵੀ ਕਿਤੇ ਕੋਈ ਐਸੀ ਸਿਚੁਏਸ਼ਨ ਆਉਂਦੀ ਹੈਗੀ, ਕੋਈ ਨਵਾਂ ਐਨਵਾਇਰਮੈਂਟ ਮਿਲਦਾ ਹੈਗਾ, ਤਾਂ ਉੱਥੇ ਉਹ ਈਜ਼ੀਲੀ ਐਡਜਸਟ ਕਰ ਸਕਣ। ਔਰ ਸਭ ਤੋਂ ਵੱਡੀ ਗੱਲ ਤਾਂ ਜਿਹੜੀ ਮੇਨ ਅੱਜ ਮੈਂ ਖੁਦ ਵੀ ਨੋਟਿਸ ਕਰੀ ਹੈਗੀ ਹੈ, ਹੁਣ ਅੱਜ ਇਹਨਾਂ ਨੇ ਆਪਣੇ ਲਗੇਜ ਲਏ ਹੋਏ ਸੀਗੇ, ਤਾਂ ਉਹ ਲਗੇਜ ਨੂੰ ਜਦੋਂ ਇਹਨਾਂ ਨੇ ਕੈਰੀ ਕੀਤਾ ਤਾਂ ਆਪਣੇ ਸਮਾਨ ਨੂੰ ਬੜੇ ਅੱਛੇ ਤਰੀਕੇ ਨਾਲ ਆਪਣੇ ਡਰੈਸਸ ਚੇਂਜ ਕੀਤੀਆਂ, ਨਾਈਟ ਸੂਟ ਪਾਏ ਹੈਗੇ ਆ ਔਰ ਵਾਪਸ ਆਪਣੇ ਸਮਾਨ ਨੂੰ ਬੈਗਸ ਦੇ ਵਿੱਚ ਰੱਖਿਆ ਹੈਗਾ ਤੇ ਆ ਕੇ ਆਪਣੀਆਂ ਬੈੱਡ ਸ਼ੀਟਸ ਵਗੈਰਾ ਸਾਰੀਆਂ ਵਿਛਾਈਆਂ ਹੈਗੀਆਂ ਬੱਚਿਆਂ ਨੇ ਖੁਦ। ਤੇ ਇਹ ਚੀਜ਼ ਹੈਗੀ ਹੈ ਸੈਲਫ ਮੈਨੇਜਮੈਂਟ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਸੈਲਫ ਮੈਨੇਜਮੈਂਟ ਸਿਖਾਉਂਦੇ ਪਏ ਹੈਗੇ ਹਾਂ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਮੈਨੇਜ ਕਰਨਾ ਚੀਜ਼ਾਂ ਨੂੰ ਇਹ ਆਉਣਾ ਬਹੁਤ ਮੁਸ਼ਕਿਲ ਹੈ। ਤੇ ਅਸੀਂ ਚਾਹ ਰਹੇ ਹੈਗੇ ਕਿ ਅਸੀਂ ਆਪਣੇ ਬੱਚਿਆਂ ਨੂੰ ਛੋਟੇ ਛੋਟੇ ਨੇ ਇਹ ਚੀਜ਼ਾਂ ਸਿਖਾਈਏ ਤਾਂ ਕਿ ਬੱਚੇ ਜਿਹੜੇ ਹੈਗੇ ਕੱਲ੍ਹ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਮਤਲਬ ਕਿ ਉਹਨਾਂ ਦੀ ਜਿਹੜੀ ਸੈਲਫ ਐਸਟੀਮ ਹੈ, ਉਹਨਾਂ ਦੀ ਸੈਲਫ ਐਫੀਕੇਸੀ ਹੈਗਾ, ਉਹਨਾਂ ਦੀ ਜਿਹੜੀ ਪ੍ਰੋਫੀਸ਼ੀਐਂਸੀ ਹੈਗੀ ਹੈ, ਠੀਕ ਹੈ, not only activities, even in speaking skills, ਠੀਕ ਹੈ, as they are learning many things today. ਅੱਜ ਜਿਵੇਂ ਹੁਣ ਸਨ ਇੰਟਰਨੈਸ਼ਨਲ ਡੇ ਸੀਗਾ ਤਾਂ ਅਸੀਂ ਇਹਨਾਂ ਨੂੰ ਸਨਸੈਟ ਵੀ ਦਿਖਾਇਆ ਔਰ ਕੱਲ੍ਹ ਨੂੰ ਸਵੇਰੇ ਉੱਠ ਕੇ ਇਹਨਾਂ ਨੂੰ ਸਨਰਾਈਜ਼ ਤੇ ਸਵਿਮਿੰਗ ਪੂਲ ਤੇ ਲੈ ਕੇ ਜਾਣਾ ਹੈਗਾ। ਉੱਥੇ ਇੱਕ ਜਿਹੜੀ ਇਹਨਾਂ ਦੀ ਪੂਲ ਐਕਟੀਵਿਟੀ ਹੈਗੀ ਹੈ ਤੇ ਉਹ ਵੀ ਹੋਏਗੀ।
ਮੈਮ, ਕਿਹੜੀ ਕਲਾਸ ਦੇ ਬੱਚੇ ਸੀ ਤੇ ਕਿੰਨੇ ਬੱਚੇ ਨੇ ਪਾਰਟਿਸਿਪੇਟ?
ਬੱਚੇ ਤਾਂ ਸਾਡੇ ਕੋਲ ਅੱਜ ਜਿਹੜੇ ਸੀਗੇ ਉਹ ਫਸਟ ਤੇ ਸੈਕਿੰਡ ਕਲਾਸ ਦੇ ਸੀਗੇ, ਜਿਹਦੇ ਵਿੱਚੋਂ 32 ਸਟੂਡੈਂਟਸ ਆਏ ਸੀਗੇ ਤੇ 32 ਸਟੂਡੈਂਟਸ ਦੇ ਵਿੱਚੋਂ ਕੁਝ ਬੱਚੇ ਜਿਹੜੇ ਹੈਗੇ ਆ, ਚਾਰ ਪੰਜ ਬੱਚੇ ਉਹ ਵਾਪਸ ਵੀ ਚਲੇ ਗਏ ਘਰ। ਤੇ ਔਰ ਉਸ ਤੋਂ ਇਲਾਵਾ ਜਿੰਨੇ ਵੀ ਹੁਣ ਸਾਡੇ ਕੋਲ ਇਹ 30 ਬੱਚੇ ਹੈਗੇ ਆ ਤੇ ਸਾਰੇ ਉਰੇ ਰਾਤ ਨੂੰ ਸਾਡੇ ਕੋਲ ਸਟੇ ਵੀ ਕਰਨਗੇ। ਤੇ ਇਹਨਾਂ ਦੇ ਨਾਲ ਜਿਹੜੀਆਂ ਛੋਟੀਆਂ ਛੋਟੀਆਂ ਐਕਟੀਵਿਟੀਜ਼ ਹੈਗੀਆਂ, pass on pillow activity, musical chair and then swimming, relay races, nature walk, morning walk, ਅਸੀਂ ਇਹ ਸਾਰੀਆਂ ਛੋਟੀ ਛੋਟੀਆਂ ਐਕਟੀਵਿਟੀਜ਼ ਕਰਵਾਉਣੀਆਂ ਹੈਗੀਆਂ। ਔਰ ਜਿਹਦੇ ਵਿੱਚ ਸਿਰਫ ਇਹ ਚੀਜ਼ ਹੈ ਕਿ ਬੱਚਿਆਂ ਨੂੰ ਬਸ ਇਹੀ ਚੀਜ਼ ਸਿਖਾ ਰਿਹਾ ਕਿ how to be self reliant.
ਮੈਮ, ਗੱਲ ਕਰੀਏ, ਪੇਰੈਂਟਸ ਨੂੰ ਈਜ਼ੀ ਲੱਗਿਆ ਸਮਝਾਉਣਾ ਕਿ ਥੋੜਾ ਔਖਾ ਲੱਗਿਆ?
ਨਹੀਂ, ਪੇਰੈਂਟਸ ਨੂੰ ਥੋੜਾ ਸਮਝਾਉਣਾ ਔਖਾ ਲੱਗਿਆ ਹੈਗਾ, ਕਿਉਂਕਿ ਦੇਖੋ, ਹੁਣ ਇਹ ਜਿਹੜੇ ਬੱਚੇ ਹੈਗੇ ਆ ਦੋਨੋਂ ਕਲਾਸਾਂ ਦੇ, ਇਹ ਸਾਡੇ ਕੋਲ ਇਸ ਟਾਈਮ ਦੇ ਵਿੱਚ 120 ਪਲੱਸ ਬੱਚੇ ਨੇ ਫਸਟ ਤੇ ਸੈਕਿੰਡ ਦੇ ਵਿੱਚ। ਅਗਰ 120 ਪਲੱਸ ਬੱਚਿਆਂ ਦੇ ਵਿੱਚ ਸਾਡੇ ਕੋਲ ਸਿਰਫ 34 ਸਟੂਡੈਂਟਸ ਹੀ ਆ ਰਹੇ ਨੇ, ਤਾਂ it means ਕਿਤੇ ਨਾ ਕਿਤੇ ਪੇਰੈਂਟਸ ਨੂੰ ਇਸ ਚੀਜ਼ ਲਈ ਹਲੇ ਹੋਰ ਵੀ ਅਵੇਅਰ ਕਰਵਾਉਣਾ ਹੈਗਾ। ਇਹ ਸਾਡੀ ਓਵਰਨਾਈਟ ਕੈਂਪ ਦੀ ਇੱਕ ਅੱਜ ਇਨੌਗੂਰੇਸ਼ਨ ਸੀਗੀ। ਇਹ ਫਰਸਟ ਓਵਰਨਾਈਟ ਕੈਂਪ ਹੈਗਾ। Slowly and gradually, even in the future, we are going to conduct such kind of, ਠੀਕ ਹੈ, camps in the school. Reason what? ਕਿ ਇਹ ਜਿਹੜੇ ਕੈਂਪਸ ਹੈਗੇ ਆ, ਇਹ ਬੱਚਿਆਂ ਦੇ ਵਿੱਚ ਕੋਆਰਡੀਨੇਸ਼ਨ, ਕੋਆਪਰੇਸ਼ਨ, ਠੀਕ ਹੈ, cooperation with the teacher and listening to teachers' instructions, ਕਿਉਂਕਿ ਘਰ ਦੇ ਵਿੱਚ ਤਾਂ ਬੱਚਿਆਂ ਦੇ ਨਾਲ ਇਨਸਟਰਕਸ਼ਨਸ ਨਹੀਂ ਹੁੰਦੀਆਂ, ਬਟ ਇੱਥੇ ਜੋ ਵੀ ਕੋਈ ਇਹਨਾਂ ਤੋਂ ਕੰਮ ਕਰਵਾਇਆ ਜਾ ਰਿਹਾ ਹੈਗਾ, that is what, ਠੀਕ ਹੈ ਨਾ, teachers are instructing them and they are following their teachers. ਉਹਨਾਂ ਨੂੰ ਇਨਸਟਰਕਸ਼ਨਸ ਵੀ ਸਿਖਾਣੀ ਹੈ ਕਿ ਇਨਸਟਰਕਸ਼ਨ ਨੂੰ ਫੋਲੋ ਕਿਵੇਂ ਕਰਨਾ ਹੈ।
ਆਉਣ ਵਾਲੇ ਦਿਨਾਂ ਵਿੱਚ ਕੈਂਪ ਲੱਗਣਗੇ ਇਦਾਂ ਦੇ ਹੋਰ ਵੀ?
ਹਾਂਜੀ, ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਇਦਾਂ ਦੇ ਕੈਂਪ ਲਗਾਣੇ ਹੈਗੇ ਆ ਔਰ ਇਹਨਾਂ ਦਾ ਕੈਂਪ ਦਾ ਜਿਹੜਾ ਬੇਸਿਕ ਮੋਟਿਵ ਹੈਗਾ, ਉਹ ਇਹ ਹੈਗਾ ਕਿ ਸਾਡੇ ਬੱਚੇ ਜਿਹੜੇ ਹੈਗੇ ਆ, ਉਹ ਆਉਣ ਵਾਲੀਆਂ ਸਿਚੁਏਸ਼ਨ ਦੇ ਵਿੱਚ, ਹਰ ਇੱਕ ਨਵੀਂ ਸਿਚੁਏਸ਼ਨ ਦੇ ਵਿੱਚ ਆਪਣੇ ਆਪ ਨੂੰ ਢਾਲਣਾ ਸਿੱਖਣ, ਆਪਣੇ ਆਪ ਨੂੰ ਐਡਜਸਟ ਕਰਨਾ ਸਿੱਖਣ।
ਠੀਕ ਹੈ, thank
ਧੰਨਵਾਦ।